Bekle, yapmak değil herhalde. ਆ ਫੋਟੋ ਵੀ ਵੀਡੀਓ ਵੀਡੀਓ ਇੱਕ ਗੱਡੀ ਦੀ ਜਿਹੜੀ ਕੋਦੀ ਬਣਾਈ ਆ ਹਾਂ ਠੀਕ ਮੈਂ ਜਿੱਥੇ ਕਿਹਾ ਨਾ ਨਾ ਪਜੀ ਕੋਠੀ ਦਾ ਨਾਮ ਮੇਰਾ ਨਾਮ ਹਰਪ੍ਰੀਤ ਸਿੰਘ ਜੀ ਹਾਂ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਤਰਨਤਾਰ ਰੋਡ ਦੇ ਪਾਜੀ ਤੇ ਪਾਜੀ ਇਹ ਸੜਕ ਦੇ ਉੱਤੇ ਜਿਹੜਾ ਹਾਸਾ ਆ ਕਿ ਕਾਰਨ ਕੀ ਲੱਗਦਾ ਪਾਜੀ ਅਸੀਂ ਹਸਪੀਟਲ ਦੇ ਅੰਦਰ ਹੈ ਅਸੀਂ ਫਾਦਰ ਸਾਹਿਬ ਮੇਰੇ ਹਸਪੀਟਲ ਹੈਗੇ ਨੇ ਅਸੀਂ ਰੂਮ ਦੇ ਹੈਗੇ ਸਾਹਮਣੇ ਰੂਮ ਹੈਗਾ ਅਸੀਂ ਤੇ ਗੱਡੀ ਸਾਡੀ ਬਿਲਕੁਲ ਸਾਹਮਣੇ ਲੱਗੀ ਹੈ ਬੰਦਾ ਪਿੱਛੋਂ ਪੂਰੀ ਪੂਰੀ ਚੰਗੀ ਤਰ੍ਹਾਂ ਰੱਜਿਆ ਆਇਆ ਹੈ दारू ਪੀ ਕੇ ਆਂਦੇ ਆਏ ਉਹ ਕੋਈ ਕੰਟਰੋਲ ਨਹੀਂ ਹੋ ਰਿਹਾ ਗੱਡੀ ਚ ਸੱਜਾ ਲਾ ਰਿਹਾ ਹੈ ਸਾਰੇ ਪਿੱਛੇ ਬੰਦੇ ਦਸਦੇਪੇ ਨੇ ਇੱਕ ਬੜੀ ਮੁਸ਼ਕਲ ਆ ਰਹੀ ਹੈ ਸਾਡੀ ਸਾਈਡ ਤੇ ਗੱਡੀ ਲੱਗੀ ਆ ਉਹਨੇ ਬਹੁਤ ਜ਼ਬਰਦਸਤ ਗੱਡੀ ਸਾਈਡ ਤੋਂ ਮਾਰ ਕੇ ਟੇਢੀ ਕਰਕੇ ਤੇ ਘਰ ਦੇ ਅੰਦਰ ਅੰਦਰ ਤੱਕ ਮਾਰੀ ਹੈ ਜੇ ਦੇਖੋ ਘਰ ਘਰ ਵੀ ਸੇਫ ਨਹੀਂ ਗਏ ਘਰ ਦੇ ਅੰਦਰ ਤੱਕ ਗੇਟ ਦੇ ਅੰਦਰ ਤੱਕ ਗੱਡੀ ਆਟੋ ਲੈ ਕੇ ਵੜ ਗਿਆ ਗੱਡੀ ਦੇ ਹਾਲਾਤ ਹੀ ਦੇਖਣੇ ਆ ਕਿੱਥੇ ਹਾਂਜੀ ਪੋਣਾ ਘੰਟਾ ਘੰਟਾ ਲੱਗ ਗਿਆ ਉਹਨੂੰ ਬਾਹਰ ਕਢਦੇ ਕਰਦੇ ਤੇ ਮਨ ਪੂਰੀ ਪਬਲਿਕ ਨੇ ਕੱਢਿਆ ਸਭ ਕੁਝ ਕੀਤਾ ਹੈ ਤੇ ਇਹਨਾਂ ਨੇ ਮਾਰ ਨੂੰ ਫੋਨ ਕੀਤਾ ਮਾਰ ਨੂੰ ਤਾਂ ਕੋਈ ਸਿਸਟਮ ਸਮਝ ਨਹੀਂ ਲੱਗੀ ਕੌਣ ਆ ਕੌਣ ਨਹੀਂ ਹੈ ਜੋ ਉਹਨੂੰ ਲੱਬਿਆ ਪਕੀਤਾ ਹੁਣ ਗੱਡੀ ਇੱਥੇ ਲੱਗੀ ਹੈ ਉਹ ਗੱਡੀ ਸਾਡੀ ਸਾਰੀ ਡੈਮੇਜ ਹੋ ਗਈ ਗੱਡੀ ਵਿੱਚ ਕਿੰਨੇ ਜਾਨੇ ਸੀ ਸਵਾਰ ਕੱਲਾ ਹੀ ਬੰਦਾਗਾ ਸੀ ਅੱਛਾ ਜੀ ਸੜਕ ਦੇ ਉੱਤੇ ਖਲੋਤੀਆਂ ਗੱਡੀਆਂ ਦੇ ਵਿੱਚ ਵੱਜਦਾ ਹੈ ਖਲੋਤੀ ਗੱਡੀ ਵੱਜਦਾ ਹੈ ਭਾਜੀ ਇਹਦੇ ਇੱਕ ਪ੍ਰਭਤਾ ਸ਼ੁਕਰ ਹੈ ਜੀ ਇੱਕ ਸਕੂਟਰ ਵਾਲਾਗਾ ਸੀ ਉਰੀ ਸਾਈਡ ਵੱਜੀ ਹੈ ਉਹ ਅੱਗੇ ਨੂੰ ਨਿਕਲ ਗਿਆ ਤੇ ਰੱਬ ਨੇ ਉਹਨੂੰ ਬਚਾਰਿਆ ਨਹੀਂ ਤੇ ਉਹਨੂੰ ਹੀ ਓੜ ਜਾਣਾ ਸੀ ਕਿਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਬਾਬਾ ਦੀ ਕਿਰਪਾ ਰਹੀ ਜੀ ਕਿ ਡਰਾਈਵਰ ਦੀ ਕੰਡੀਸ਼ਨ ਇਸ ਤਰ੍ਹਾਂ ਡਰਾਈਵਰ ਦੀ ਜਿਹੜੇ ਭਾਜੀ ਬਿਲਕੁਲ ਉਹਨੂੰ ਦੇਖੋ ਜਿਹਦੀਆਂ ਲੱਤਾਂ ਆਟੋ ਦੇ ਵਿੱਚ ਫਸ ਗਈਆਂ ਹੋਣ ਤੇ ਉਹਨੂੰ ਕੋਈ ਹੋਸ਼ ਨਾ ਹੋਵੇ ਤੇ ਦੇਖੋ ਦੀ ਆਪੇ ਹਿਸਾਬ ਲਾਓ ਕਿੰਨੀ दारू ਪੀਤੀਗੀ ਸਾਰੀਆਂ ਵੀਡੀਓ ਬਣੀਆਂ ਸਭ ਕੁਝ ਬਣਿਆ ਜੀ ਪੁਲਿਸ ਪਹੁੰਚੀ ਮੋਕੇ ਤੇ ਪੁਲਿਸ ਉਹਨੂੰ ਕਲੇਮ ਕੀਤੀ 112 ਤੇ ਫਿਰ ਆਏ ਤੇ ਫਿਰ ਉਹ ਸੁਰਗੇ ਸੁਰਗੇ ਲੈ ਕੇ ਆਏ ਜੀ ਮੰਗ ਕੀ ਕਰਦੇ ਭਾਈਆ ਤੁਹਾਡਾ ਸਾਡੀ ਗੱਡੀ ਠੀਕ ਹੋ ਜਾ ਤੇ ਬੜੀ ਮਿਹਰਬਾਨੀ ਆ ਜੀ ਠੀਕ ਹੈ ਠੀਕ ਹੈ ਜੀ ਜੀ ਸਰ ਇਹ ਜਿਹੜਾ ਹਾਸਾ ਆ ਕਿਹੜੀ ਜਗ੍ਹਾ ਤੇ ਹੋਇਆ ਜੀ ਇਹ ਕੇਡੀ ਹਸਪੀਟਲ ਦੇ ਸਾਹਮਣੇ ਆ ਜੀ ਹਾਂਜੀ ਤਹੀਂ ਉਸ ਵੇਲੇ ਆ ਗਏ ਆ ਤੇ ਦੇਖਿਆ ਤੇ ਡਰਾਈਵਰ ਵਿੱਚ ਫਸਿਆ ਸੀਗਾ ਬੜੀ ਬੁਰੀ ਤਰ੍ਹਾਂ ਉਹਨੂੰ ਬੜੀ ਯਦੋ ਯਾਦ ਨਾਲ ਪਬਲਿਕ ਦੇ ਬੰਦਿਆਂ ਨੇ ਦੇ ਸਹਿਯੋਗ ਨਾਲ ਕੱਢਿਆ ਵਾ ਤੇ ਕੱਢ ਕੇ ਤੇ ਹੁਣ ਉਹਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸਿਵਲ ਹਸਪੀਟਲ ਸਰ ਖਾਸਾ ਕਿਹੜੀ ਕਾਰਨ ਆਇਆ ਕਹਿੰਦੇ ਉਹਨੇ ਡਰਾਈਵਰ ਨੇ ਸ਼ਰਾਬ ਪੀ ਰੱਖੀ ਡਰਿੰਕ ਐਂਡ ਡਰਾਈਵ ਪਾਈ ਤਾਂ ਰਾਟ ਦਾ ਅਰੇਂਜਮੈਂਟ ਕਰਨ ਗਏ ਆ ਜੀ ਛੇਤੀ ਛੇਤੀ ਬੰਦਾ ਕਿਸੇ ਤਰੀਕੇ ਨਾਲ ਬਾਹਰ ਕੱਢ ਕੇ ਉਹਦੀ ਜਾਨ ਬਚਾਈ ਜਾਵੇ ਇਹਨੇ ਅਸਲੀ ਨਹੀਂ ਪਤਾ ਲੱਗਾ ਵੀ ਉਹਨੇ ਡਰਿੰਕ ਕੀਤੀ ਜਾਂ ਕੀ ਹਿਸਾਬ ਤਾਂ ਪੱਕਾ ਨਹੀਂ ਇਹ ਕਲੀਅਰ ਆ ਅਹੀਂ ਤੇ ਰਾਡ ਲਾਈਨ ਚੱਲ ਗਿਆ ਵੀ ਬੰਦੇ ਦੀ ਜਾਨ ਬਚਾਉਣੀ ਹੈ ਕਹਿੰਦੇ ਗੱਡੀ ਦੇ ਵਿੱਚ ਉਹਨੇ ਪਹਿਲਾਂ ਗੱਡੀ ਮਾਰੀ ਉਸ ਤੋਂ ਬਾਅਦ ਆ ਕੇ ਇੱਕ ਛੋਟੀ ਜਿਹੀ ਗੇਟ ਦੇ ਵਿੱਚ ਪਾ ਲਈਆ ਹਾਂਜੀ ਗੱਲ ਤੇ ਇਦਾਂ ਹੈ ਫਾਸਟ ਹੀਗਾ ਉਹ ਮਤਲਬ ਉਹਦੇ ਕੰਟਰੋਲ 'ਚ ਨਹੀਂ ਸੀ ਗੱਡੀ ਜੇ ਸਾਾਨੂੰ ਐਕਸੀਡੈਂਟ ਹੋਇਆ ਨਾ ਉਹਦੇ ਆਪਣੇ ਕੰਟਰੋਲ 'ਚ ਗੱਡੀ ਨਹੀਂ ਹੈਗੀ ਕੰਡੀਸ਼ਨ ਕਿਸ ਤਰ੍ਹਾਂ ਡਰਾਈਵਰ ਦੀ ਹੋਣਾ ਮਤਲਬ ਜ਼ਿਆਦਾ ਇਹ ਸੱਟਾ ਉਹਦੇ ਕਿਸ ਤਰ੍ਹਾਂ ਦਾ ਸੜਕ ਦੇ ਉੱਤੇ ਕੋਈ ਨਾ ਨੁਕਸਾਨ ਤਾਂ ਨਹੀਂ ਹੋਣਾ ਨਹੀਂ ਬਾਕੀ ਤਾਂ ਮਹਾਰਾਜ ਨੇ ਚਲੋ ਕਿਰਪਾ ਕੀਤੀ ਹੈ ਅਸੀਂ ਕੰਟਰੋਲ ਕਰ ਲਿਆ ਆਣ ਕੇ ਵੀ ਜਾਮ ਜੂਮ ਨਹੀਂ ਲੱਗਣ ਦਿੱਤਾ ਤੇ ਬਾਕੀ ਲੋਕਾਂ ਦੀ ਪਬਲਿਕ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਹੈ ਪਬਲਿਕ ਦੀ ਸਹਾਇਤਾ ਦੇ ਨਾਲ ਉਹਨੂੰ ਛੇਤੀ ਬਾਹਰ ਕੱਢਿਆ ਗਿਆ ਹੁਣ ਜੋ ਕਾਰਵਾਈ ਬੰਦੀ ਆ ਜਾ ਕੇ ਪਤਾ ਕਰਨੇ ਜਾ ਕੇ ਸਾਰਾ ਕੁਝ ਵੇਖ ਕੇ ਜੋ ਉਹਦੇ ਖਿਲਾਫ ਕਾਰਵਾਈ ਉਹ ਫਿਰ ਕੀਤੀ ਜਾਊਗੀ ਕੋਈ ਗੱਡੀਆਂ ਹੋਰ ਕਿਸੇ ਨੂੰ ਨੁਕਸਾਨ ਪਹੁੰਚਿਆ ਇਸ ਗੱਡੀ ਨੇ ਬਚਾਇਆ ਇੱਕ ਸ਼ਿਫਟ ਗੱਡੀ ਆ ਉਹਦੇ ਵਿੱਚ ਗੱਡੀ ਵੱਜੀ ਆ ਉਹ ਆ ਜੇ ਕਰ ਲੱਗੇ ਕਲੀਅਰ ਅਸੀਂ ਤਾਂ ਰਾਡ ਦੇ ਚੱਕਰਾਂ 'ਚ ਪੈ ਗਏ ਆ ਵੀ ਰਾਡ ਲੈ ਕੇ ਬੰਦਾ ਕੱਢਿਆ ਅਸੀਂ ਤੇ ਪਤ ਵੇਖਣੀ ਹੈ ਗੱਡੀ ਇਹ ਵੇਖੀ ਟਾਈਮ ਲੱਗਾ ਬੰਦੇ ਨੂੰ ਬਾਹਰ ਕੱਢਣ ਦਾ 15 ਮਿੰਟ ਲੱਗ ਹੀ ਗਏ ਪੌਣਾ ਘੰਟਾ ਪੌਣਾ ਘੰਟਾ ਲੱਗਿਆ ਕੋਈ ਬੰਦਾ ਫਸਿਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਹੈ ਨਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਕੰਡੀਸ਼ਨ ਬਹੁਤ ਜ਼ਿਆਦਾ ਬੰਦੇ ਫਸ ਗਿਆ ਸਾਰਾ ਵਿੱਚ ਤੂੰ ਕੱਢਣ ਲੱਗ ਬੜੀ ਯਾਦ ਕੀਤੀ ਪਬਲਿਕ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਠੀਕ ਹੈ ਠੀਕ ਹੈ